ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਆ ਪੁਲਿਸ ਵਾਲਿਆਂ ਦੇ ਹਾਲ, ਹੈ ਨਾ, ਕਿੰਨੀ ਨੀਅਤ ਮਾੜੀ ਹੋ ਜਾਂਦੀ ਹੈ। ਖਿਲਾਰ ਕੇ ਮਤਲਬ ਕਿ ਪੰਜ ਪੰਜ ਸੌ ਰੁਪਈਆ ਲੈ ਕੇ ਅਤੇ ਜੇਬ 'ਚ ਪਾ ਲੈਂਦੇ ਆ ਚਲਾਨ ਦੇ ਬਹਾਨੇ, ਹੈ ਨਾ, ਵੀ ਆਪੇ ਛੱਡ ਦਿੰਦੇ। ਪਰ ਆਹ ਬਾਈ ਨੇ ਯਾਰ, ਇਹ ਪੁਲਿਸ ਵਾਲੇ ਬਾਈ ਨੇ ਯਾਰ ਬਹੁਤ ਵਧੀਆ ਕੰਮ ਕੀਤਾ, ਬਹੁਤ ਵਧੀਆ ਸੋਚ ਹੈ, ਇੱਦਾਂ ਦੀ ਸੋਚ ਹੀ ਹੋਣੀ ਚਾਹੀਦੀ ਹੈ।
ਤੇ ਆ ਕੱਢੋ ਪੈਸੇ।
ਸਰ, ਜਾਣ ਦਿਓ ਜੀ।
ਵੀਰੇ, ਟਾਈਮ ਇੰਨਾ ਨਹੀਂ ਹੈਗਾ, ਛੇਤੀ ਕਰ ਮਿੰਟੋ ਮਿੰਟ। ਜੇ ਤੁਸੀਂ ਪੜ੍ਹੇ ਲਿਖੇ ਲੋਕ, ਤੁਸੀਂ ਧਿਆਨ ਨਹੀਂ ਕਰਦੇ ਹੈਗੇ ਤਾਂ ਅਸੀਂ ਕੀ ਕਰੀਏ ਵੀਰੇ? ਪੰਜ ਸੌ ਰੁਪਏ ਦਾ ਹੈਲਮਟ ਆਉਣਾ, ਤੂੰ ਕਰਨ ਕੀ ਡਿਆ? ਸੌ ਰੁਪਏ ਦੀ ਟੋਪੀ ਲੈਣ ਲੱਗਾ। ਆਹ ਫੜੋ ਜੀ, ਆਹ ਹੈਲਮਟ ਦੋ। ਆਲੋ ਫੜੋ, ਪਾਓ, ਸ਼ੀਸ਼ਾ ਠਾਂ ਕਰੋ। ਚਲੋ, ਹੈਲਮਟ ਦੀ ਕਿਤੇ ਵੀ।